ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣਨ ਵਾਲੇ ਜਾਂ ਫਿਰ ਪੁਲਿਸ ਗਤੀਵਿਧੀਆਂ ਦੇ ਵਿੱਚ ਸਰਗਰਮੀ ਨਾ ਦਿਖਾਉਣ ਵਾਲੇ ਕੁਝ ਪੁਲਿਸ ਅਧਿਕਾਰੀਆਂ ਦੇ ਖਿਲਾਫ ਗੁਰਦਾਸਪੁਰ ਦੇ SSP ਅਦਿੱਤਿਆ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ।
ਕਿਵੇਂ ਧਰਨੀ, ਮੂੰਹ ਲਟਕਾਈ ਫਿਰਦਾ ਹੈ?
ਕੁਝ ਨਹੀਂ ਯਾਰ, ਰਿਫਿਊਜ਼ਲ ਆ ਗਈ।
ਚੱਲ ਕੋਈ ਨਾ, ਦੁਬਾਰੇ ਕਰ ਲਈ ਅਪਲਾਈ।
ਚਲ ਦੇਖਦਾ।
ਆ ਲਓ, ਲੱਡੂ ਖਾਓ।
ਮਾਤਾ, ਇਹ ਲੱਡੂ ਕਾਹਦੇ ਵੰਡੀ ਜਾਂਦੇ ਹੋ?
ਪੁੱਤ, ਤੇਰੀ ਭੈਣ ਦੀ ਨੌਕਰੀ ਲੱਗ ਗਈ।
ਸੱਚੀ?
ਉਹ ਵੀ ਸਰਕਾਰੀ।
ਇਹ ਤਾਂ ਬਹੁਤ ਵਧੀਆ ਗੱਲ ਹੈ ਮਾਤਾ।
ਆ ਲੈ, ਮੂੰਹ ਮਿੱਠਾ ਕਰ। ਆ ਚੱਲੀਏ ਘਰ।
ਚਲੋ ਮਾਤਾ।
ਵੀਰੇ, ਮੇਰੀ ਨੌਕਰੀ ਲੱਗ ਗਈ।
ਮੁਬਾਰਕਾਂ ਭੈਣੇ।
ਉਹ ਸੱਚ, ਰਾਣੀ ਦੀ ਨੌਕਰੀ ਦੀ ਖੁਸ਼ੀ 'ਚ ਮੈਂ ਤੈਨੂੰ ਪੁੱਛਣਾ ਹੀ ਭੁੱਲ ਗਈ, ਤੇਰਾ ਕੀ ਬਣਿਆ ਪੁੱਤ?
ਮੇਰੀ ਤਾਂ ਕਿਸਮਤ ਹੀ ਮਾੜੀ ਹੈ ਮਾਂ, ਰਿਫਿਊਜ਼ਲ ਆ ਗਈ।
ਕੋਈ ਗੱਲ ਨਹੀਂ, ਆਪਾਂ ਫਿਰ ਅਗਲੀ ਵਾਰ ਫਾਈਲ ਲਾ ਦਾਂਗੇ।
ਕੋਈ ਫਾਇਦਾ ਨਹੀਂ, ਹੁਣ ਤਾਂ ਬਾਹਰਲੀਆਂ ਸਰਕਾਰਾਂ ਨੇ ਵੀਜ਼ੇ ਦੇਣੇ ਹੀ ਬੰਦ ਕਰ
ਜੇ ਤੂੰ ਆਪਣੀਆਂ ਸਰਕਾਰਾਂ ਛੱਡ ਕੇ ਬਾਹਰਲੀਆਂ ਤੇ ਉਮੀਦਾਂ ਲਾਏਂਗਾ ਤਾਂ ਐਵੇਂ ਹੋਊ।
ਹੋਰ ਕੀ ਆ ਬਾਈ, ਇੰਨਾ ਪੜ੍ਹਿਆ ਲਿਖਿਆ ਤਾਂ ਤੂੰ ਹੈ, ਬਾਹਰ ਜਾ ਕੇ ਕੀ ਕਰੇਗਾ? ਇੱਥੇ ਹੀ ਅਪਲਾਈ ਕਰ।
ਜੇ ਨੌਕਰੀ ਮਿਲਣੀ ਇੰਨੀ ਸੌਖੀ ਹੁੰਦੀ ਤਾਂ ਹਰ ਕੋਈ ਸਰਕਾਰੀ ਮੁਲਾਜ਼ਮ ਨਾ ਹੁੰਦਾ।
ਉਹ ਨਾ ਨਾ ਬਾਈ, ਐ ਨਾ ਕਹਿ, ਸਾਡੇ ਵੀ ਜੌਬ ਲੈਟਰ ਅੱਜ ਹੀ ਆਇਆ, ਹੁਣ ਤਾਂ ਅਸੀਂ ਵੀ ਸਰਕਾਰੀ ਮੁਲਾਜ਼ਮ ਆ।
ਤੇ ਵੀਰੇ, ਮੈਂ ਵੀ।
ਤਰਨੀ, ਤੂੰ ਵੀ ਛੱਡ ਵੀਜ਼ੇ ਦਾ ਖਹਿੜਾ ਹੁਣ, ਤੂੰ ਵੀ ਸਰਕਾਰੀ ਨੌਕਰੀ ਲਈ ਅਪਲਾਈ ਕਰ ਦੇ, ਕੀ ਪਤਾ ਤੇਰੀ ਵੀ ਕਿਸਮਤ ਚਮਕ ਜੇ।
ਹਾਂਜੀ ਮਾਤਾ।
ਉਹ ਚਮਕੂਗੀ ਆਂਟੀ ਜੀ, ਮਾਨ ਸਰਕਾਰ ਦੇ ਰਾਜ 'ਚ ਹਰ ਮਿਹਨਤ ਕਰਨ ਵਾਲੇ ਦੀ ਕਿਸਮਤ ਚਮਕ ਰਹੀ ਹੈ।
ਚੱਲ ਪੁੱਤ, ਲੈ ਰੱਬ ਦਾ ਨਾਂ ਤੇ ਤੂੰ ਵੀ ਬਣ ਸਰਕਾਰੀ ਮੁਲਾਜ਼ਮ।
ਜੀ ਮਾਤਾ।
50,898 ਨੌਕਰੀਆਂ ਪਰਸੋਂ ਪੂਰੀਆਂ ਹੋ ਗਈਆਂ 3 ਸਾਲਾਂ 'ਚ ਸਰਕਾਰੀ ਨੌਕਰੀਆਂ। ਪਹਿਲਾਂ 75 ਸਾਲਾਂ 'ਚ ਇੱਕ ਵੀ ਨਹੀਂ ਮਿਲਦੀ ਸੀ, ਹੁਣ ਸਾਲ 'ਚ ਤਿੰਨ ਤਿੰਨ ਨੇ ਜੀ।
ਸਤਿ ਸ੍ਰੀ ਅਕਾਲ, B Social ਤੁਸੀਂ ਦੇਖ ਰਹੇ ਹੋ, ਮੈਂ ਮਨਪ੍ਰੀਤ ਰਾਮਣਵਾਸ। ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਗੰਭੀਰਤਾ ਨਾ ਦਿਖਾਉਣ ਵਾਲੇ, ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣਨ ਵਾਲੇ ਜਾਂ ਫਿਰ ਪੁਲਿਸ ਗਤੀਵਿਧੀਆਂ ਦੇ ਵਿੱਚ ਸਰਗਰਮੀ ਨਾ ਦਿਖਾਉਣ ਵਾਲੇ ਕੁਝ ਪੁਲਿਸ ਅਧਿਕਾਰੀਆਂ ਦੇ ਖਿਲਾਫ ਗੁਰਦਾਸਪੁਰ ਦੇ SSP ਅਦਿੱਤਿਆ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਵੱਖ-ਵੱਖ ਥਾਣਿਆਂ ਦੇ ਤਿੰਨ SHO ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ, ਜਦਕਿ ਇੱਕ ਚੌਂਕੀ ਇੰਚਾਰਜ ਦਾ ਤਬਾਦਲਾ ਕੀਤਾ ਗਿਆ ਹੈ ਤੇ ਇੱਕ ਹੋਰ ਚੌਂਕੀ ਇੰਚਾਰਜ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਆਪਣੇ ਕੰਮ ਪ੍ਰਤੀ ਗੰਭੀਰਤਾ ਦਿਖਾਉਣੀ ਸ਼ੁਰੂ ਕਰ ਦੇਣ। ਜਾਣਕਾਰੀ ਦੇ ਅਨੁਸਾਰ SHO ਥਾਣਾ ਸਿਟੀ ਗੁਰਦਾਸਪੁਰ ਗੁਰਮੀਤ ਸਿੰਘ, SHO ਥਾਣਾ ਬਹਿਰਾਮਪੁਰ ਓਂਕਾਰ ਸਿੰਘ, SHO ਥਾਣਾ ਪੁਰਾਣਾ ਸਾਹਲਾ ਮੋਹਨ ਲਾਲ ਨੂੰ ਤੁਰੰਤ ਪ੍ਰਭਾਵ ਦੇ ਨਾਲ SSP ਅਦਿੱਤਿਆ ਦੇ ਵੱਲੋਂ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ, ਜਦਕਿ ਜੌੜਾ ਸਤਰਾ ਚੌਂਕੀ ਇੰਚਾਰਜ ਜੀਵਨ ਸਿੰਘ ਦਾ ਤਬਾਦਲਾ ਕਰ ਦਿੱਤਾ ਗਿਆ ਹੈ ਤੇ ਵਰਿਆਰ ਚੌਂਕੀ ਇੰਚਾਰਜ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹ ਸਰਗਰਮ ਨਾ ਹੋਏ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਸਬੰਧ ਦੇ ਵਿੱਚ SSP ਨੇ ਪੁਸ਼ਟੀ ਕਰਦਿਆਂ ਕਿਹਾ ਕਿ ਲੋਕਾਂ ਦੀ ਪਰੇਸ਼ਾਨੀ ਦਾ ਕਾਰਨ ਬਣਨ ਵਾਲੇ ਜਾਂ ਨਸ਼ੇ ਦੀ ਰੋਕਥਾਮ ਪ੍ਰਤੀ ਲਾਪਰਵਾਹੀ ਦਿਖਾਉਣ ਵਾਲੇ ਪੁਲਿਸ ਅਧਿਕਾਰੀਆਂ ਖਿਲਾਫ ਅਜਿਹੀ ਹੀ ਕਾਰਵਾਈਆਂ ਕੀਤੀਆਂ ਜਾਣਗੀਆਂ। ਦੱਸ ਦਈਏ ਕਿ ਇਸ ਤੋਂ ਪਹਿਲਾਂ ਥਾਣਾ ਘੁੰਮਣ ਕਲਾਂ ਦੇ SHO Sukhwinder Singh ਵੱਲੋਂ ਇਰਾਦਾ ਕਤਲ ਕੇਸ ਦੇ ਵਿੱਚ ਇੱਕ ਮਾਮਲੇ ਨੂੰ ਲਮਕਾਉਣ ਦੇ ਕਾਰਨ SSP ਦੇ ਵੱਲੋਂ ਸਸਪੈਂਡ ਕੀਤਾ ਜਾ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਬਹੁਤ ਹੀ ਗੰਭੀਰਤਾ ਦੇ ਨਾਲ ਨਸ਼ਿਆਂ ਦੇ ਖਿਲਾਫ ਇੱਕ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀ ਇੱਕ ਮੀਟਿੰਗ ਵੀ ਕਰਦੇ ਆ, ਜਿਸ ਦੇ ਵਿੱਚ ਸਿੱਧੇ ਤੌਰ ਤੇ ਇਹ ਮੈਸੇਜ ਦਿੱਤਾ ਜਾਂਦਾ ਕਿ ਜੇਕਰ ਕਿਸੇ ਵੀ ਇਲਾਕੇ ਦੇ ਵਿੱਚ ਨਸ਼ਾ ਵਿਕੇਗਾ ਤਾਂ ਉਸ ਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਉਸ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੋਵੇਗਾ ਜਾਂ ਫਿਰ ਉਸ ਜ਼ਿਲ੍ਹੇ ਦਾ SSP ਹੋਵੇਗਾ। ਉਸੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਏ ਸਖਤ ਕਾਰਵਾਈ ਕੀਤੀ ਗਈ ਹੈ ਤੇ ਇਸ ਦੇ ਨਾਲ ਇੱਕ ਵੱਡਾ ਮੈਸੇਜ ਵੀ ਦਿੱਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਲਾਪਰਵਾਹੀ ਜਿਹੜੀ ਹੈਗੀ ਆ ਉਹ ਬਖਸ਼ਣਯੋਗ ਨਹੀਂ ਹੋਵੇਗੀ। ਚਾਹੇ ਥਾਣੇ ਦਾ ਇੱਕ SHO ਹੋਵੇ, ਚਾਹੇ ਕੋਈ ਵੀ ਪੁਲਿਸ ਅਫਸਰ ਹੋਵੇ, ਸਿੱਧੀ ਕਾਰਵਾਈ ਹੋਵੇਗੀ ਜਿਹੜਾ ਵੀ ਇਸ ਮਾਮਲੇ ਨੂੰ ਲੈ ਕੇ ਲਾਪਰਵਾਹੀ ਵਰਤਦਾ ਨਜ਼ਰ ਆਵੇਗਾ। ਕਿਉਂਕਿ ਬੁਲਡੋਜ਼ਰ ਐਕਸ਼ਨ ਵੀ ਹੋਇਆ, ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਘਰ ਤੱਕ ਢਾਹ ਦਿੱਤੇ ਗਏ ਤੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਪੰਜਾਬ ਸਰਕਾਰ ਦੇ ਵੱਲੋਂ ਵਾਅਦਾ ਵੀ ਕੀਤਾ ਗਿਆ ਹੈ ਕਿ ਅਸੀਂ ਨਸ਼ਾ ਜਿਹੜਾ ਹੈਗਾ ਖਤਮ ਕਰਾਂਗੇ ਤੇ ਉਸੇ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਏ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਕਾਫੀ ਹੱਦ ਤੱਕ ਜਿਹੜਾ ਨਸ਼ੇ ਦਾ ਇਹ ਵੀ ਜਾਪਦਾ ਹੈਗਾ ਕਿ ਨਸ਼ਾ ਘੱਟ ਵੀ ਹੋਇਆ ਤੇ ਨਸ਼ਾ ਤਸਕਰਾਂ ਨੂੰ ਪੰਜਾਬ ਛੱਡਣਾ ਵੀ ਪਿਆ। ਤੇ ਨਾਲ ਦੀ ਨਾਲ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਮੈਸੇਜ ਦਿੱਤਾ ਸੀ ਕਿ ਜਾਂ ਤਾਂ ਫਿਰ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹ ਪੰਜਾਬ ਨੂੰ ਛੱਡ ਜਾਣ ਜਾਂ ਫਿਰ ਇਹ ਜਿਹੜੇ ਗਲਤ ਕੰਮ ਕਰਦੇ ਨੇ ਉਹ ਸਾਰੇ ਕੰਮ ਬੰਦ ਕਰ ਦੇਣ, ਤਾਂ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਬਚ ਜਾਵੇ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ ਜੋ ਵੀ ਨਸ਼ਾ ਤਸਕਰ ਹੋਵੇਗਾ।